ਐਬਸਫੋਰਡ, ਕੈਨੇਡਾ। ਐਬਸਫੋਰਡ ਦੇ ਟਾਊਨ ਲਾਈਨ ਇਲਾਕੇ 'ਚ ਬਲੂ ਰਿਜ ਡਰਾਈਵ ਤੇ ਦਰਸ਼ਨ ਸਿੰਘ ਸਾਸੀ ਸਿੱਖ ਕਾਰੋਬਾਰੀ ਨੇ, ਉਹਨਾਂ ਨੂੰ ਉਹਨਾਂ ਦੇ ਘਰ ਦੇ ਬਾਹਰ ਹੀ ਦਿਨ ਦਿਹਾੜੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਤੇ ਇਹ ਪਿੱਛੋਂ ਦੋਰਾਹੇ ਦੇ ਇਲਾਕੇ ਦੇ ਰਹਿਣ ਵਾਲੇ ਨੇ, ਲੁਧਿਆਣੇ ਜ਼ਿਲ੍ਹੇ ਦੇ, ਤੇ ਬਹੁਤ ਵੱਡਾ ਇਹਨਾਂ ਦਾ ਵਪਾਰ ਸੀ, ਬਿਜ਼ਨਸ ਸੀ ਤੇ ਕੱਪੜੇ ਦਾ ਵਪਾਰ ਕਰਦੇ ਸੀ। ਤੇ ਪਿੱਛੇ ਗੁਜਰਾਤ ਜਾਂ ਹੋਰ ਵੱਖ-ਵੱਖ ਥਾਵਾਂ ਦੇ ਉੱਤੇ ਅਸੀਂ ਦੇਖਦੇ ਹਾਂ ਕਿ ਉਹਨਾਂ ਦਾ ਮਾਲ ਜਾਂਦਾ ਸੀ, ਵਪਾਰ ਹੁੰਦਾ ਸੀ, ਉੱਥੋਂ ਮੰਗਵਾਉਂਦੇ ਸੀ ਤੇ ਇੱਕ ਵੱਡਾ ਉਹਨਾਂ ਦਾ ਨੈਟਵਰਕ ਸੀ। ਸੋ ਨਿਰਸੰਦੇਹ ਇਸ ਤੋਂ ਪਹਿਲਾਂ ਅਸੀਂ ਦੱਸਦੇ ਹਾਂ ਕਿ ਉੱਥੇ ਜਿਹੜੇ ਕਤਲ ਹੋਏ ਨੇ, ਹਰਜੀਤ ਸਿੰਘ ਢੱਡਾ ਸਿੱਖ ਕਾਰੋਬਾਰੀ ਤੇ ਹੋਰ ਕਈ ਕਾਰੋਬਾਰੀਆਂ ਨੂੰ ਧਮਕੀ ਭਰੇ ਫੋਨ ਆਏ ਨੇ, ਉਹਨਾਂ ਤੋਂ ਪੈਸਾ ਵਸੂਲਿਆ ਗਿਆ। ਸੋ ਇਹ ਸਿੱਧਾ ਸਿੱਧਾ ਜਿਹੜਾ ਹੈਗਾ ਕਿ ਅੱਤਵਾਦੀ ਨੈਟਵਰਕ ਆ ਜਿਹੜਾ ਇੰਡੀਆ ਦਾ, ਡੋਵਲ ਦਾ, ਅਮਿਤ ਸ਼ਾਹ ਦਾ, ਵਿਕਾਸ ਯਾਦਵ ਦਾ, ਉਹਦੇ ਨਾਲ ਜੁੜਿਆ ਹੋਇਆ। ਇਸ ਬਾਰੇ ਬਕਾਇਦਾ ਤੌਰ ਦੇ ਉੱਤੇ ਜਿਹੜੇ ਕੈਨੇਡੀਅਨ ਸੈਨੇਟਰ ਨੇ ਤੇ ਰਾਇਲ ਕੈਨੇਡੀਅਨ ਮਾਊਂਟਡ ਪੁਲਿਸ ਦੇ ਸੀਨੀਅਰ ਅਫਸਰ ਰਹਿ ਚੁੱਕੇ ਨੇ ਬਲਤੇਜ ਸਿੰਘ ਢਿੱਲੋਂ, ਉਹਨਾਂ ਨੇ ਕੱਲ੍ਹ ਸਾਡੇ ਸਰੀ ਤੋਂ ਪੱਤਰਕਾਰ ਭਾਈ ਗੁਰਪ੍ਰੀਤ ਸਿੰਘ ਸੋਹਤਾ ਦੇ ਨਾਲ ਇੰਟਰਵਿਊ ਕਰਦਿਆਂ ਹੋਇਆਂ ਬੇਬਾਕ ਤਰੀਕੇ ਨਾਲ ਕਿਹਾ ਕਿ ਮਾਰਕ ਕਾਰਨੀ ਸਰਕਾਰ ਆ ਕੈਨੇਡਾ ਦੀ ਜਿਹੜੀ, ਉਹ ਇਸ ਅੱਤਵਾਦ ਨਾਲ ਨਜਿੱਠਣ ਵਿੱਚ ਪੂਰੀ ਤਰ੍ਹਾਂ ਨਾਕਾਮਯਾਬ ਹੈ ਤੇ ਇਹ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਮੁੱਦਾ ਤੇ ਇਸ ਨੂੰ ਰੋਕਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਕੈਨੇਡਾ ਵਿੱਚ ਜਿਹੜੀਆਂ ਇਹ ਘਟਨਾਵਾਂ ਹੋ ਰਹੀਆਂ ਨੇ, ਇਹਦਾ ਸਬੰਧ ਆ ਭਾਰਤ ਦੇ ਨਾਲ ਜੁੜਿਆ ਹੋਇਆ। ਸਿੱਧਾ ਸਿੱਧਾ ਕਹਿ ਦਿੱਤਾ ਉਹਨਾਂ ਨੇ, ਬਲਤੇਜ ਸਿੰਘ ਢਿੱਲੋਂ ਨੇ। ਸੋ ਹੁਣ ਇੱਥੇ ਜਿਹੜੇ ਚਿਰਾਂ ਤੋਂ ਕੈਨੇਡਾ ਦੇ ਵਿੱਚ ਬੈਠੇ ਨੇ, ਅਮਰੀਕਾ ਦੇ ਵਿੱਚ ਬੈਠੇ ਨੇ, ਜਿਨ੍ਹਾਂ ਨੇ ਮਿਹਨਤਾਂ ਕਰਕੇ ਆਪਣੇ ਐਮਪਾਇਰ ਖੜ੍ਹੇ ਕੀਤੇ ਨੇ, ਉਹ ਖਾਲਿਸਤਾਨ ਦੀ ਰੂਹੇ ਰਵਾਂ ਨੇ, ਕਿਸੇ ਵੀ ਰੂਪ ਦੇ ਵਿੱਚ ਹੋਣ, ਉਹ ਖਾਲਿਸਤਾਨ ਦੀ ਜਾਨ ਨੇ ਉਹ। ਇਹ ਇੰਡੀਆ ਨੂੰ ਪਤਾ, ਇੰਡੀਅਨ ਸਿਸਟਮ ਨੂੰ ਪਤਾ। ਖਾਲਿਸਤਾਨ, ਮੈਂ ਵਾਰ-ਵਾਰ ਕਹਿਣਾ, ਆਉਂਦੇ ਦਿਨਾਂ ਦੇ ਵਿੱਚ, ਕੁਝ ਸਾਲਾਂ ਦੇ ਵਿੱਚ ਹੀ ਦੁਨੀਆ ਦੇ ਨਕਸ਼ੇ ਤੇ ਪ੍ਰਗਟ ਹੋਣ ਵਾਲਾ। ਤੇ ਉਸ ਨੂੰ ਮੈਂ ਪਹਿਲਾਂ ਵੀ ਦੱਸਿਆ ਕਿ ਉਹ ਇੱਕ ਸਰਦਾ ਪੁੱਜਦਾ ਤਾਕਤਵਰ ਖਾਲਿਸਤਾਨ ਨਹੀਂ ਚਾਹੁੰਦੇ। ਇੰਡੀਆ ਨੂੰ ਪਤਾ ਕਿ ਖਾਲਿਸਤਾਨ ਆਜ਼ਾਦ ਹੋਣਾ ਹੀ ਹੋਣਾ, ਇਸ ਕਰਕੇ ਉਹ ਤਾਕਤਵਰ ਖਾਲਿਸਤਾਨ ਨਹੀਂ ਚਾਹੁੰਦੇ। ਉਹ ਇੱਕ ਮਰਿਆ ਜਿਹਾ, ਗਰੀਬ ਜਿਹਾ, ਕਰਜ਼ੇ ਥੱਲੇ ਦੱਬਿਆ ਹੋਇਆ, ਕੁਝ ਅਜਿਹੇ ਲੋਕਾਂ ਦਾ ਇੱਕ ਪਿੰਡ, ਸਟੇਟ ਹੋਵੇ, ਜਿਹਦੇ 'ਚ ਲੋਕ ਜਿਹੜੇ ਹੈ ਨੇ ਕੰਮ ਕਰਨ ਤੋਂ ਇਨਕਾਰੀ ਹੋਣ ਤੇ ਇੱਕ ਦੂਜੇ ਦੇ ਐਦਾਂ ਕਤਲ ਕਰਦੇ ਹੋਣ ਤੇ ਉੱਥੇ ਹਾਹਾਕਾਰ ਮਚੀ ਹੋਵੇ, ਨਸ਼ੇ ਕਰਦੇ ਹੋਣ ਲੋਕ ਤੇ ਇੱਕ ਦੂਜੇ ਨਾਲ ਲੜਾਈਆਂ ਝਗੜੇ ਹੋਣ, ਐਦਾਂ ਦਾ ਖਾਲਿਸਤਾਨ ਚਾਹੁੰਦੇ ਨੇ ਉਹ। ਪਤਾ ਤਾਂ ਹੈ ਬਣਨਾ।